ਸੋ ਮੈਂ ਇਸ ਵੇਲੇ ਮੌਜੂਦ ਹਾਂ ਸ਼ਹਿਰ ਧਾਰੀਵਾਲ ਦੇ ਢਿੱਲੋਂ ਹਸਪੀਟਲ ਰੋਡ ਤੇ ਇੱਕ ਕਲੋਨੀ ਆ। ਕਲੋਨੀ ਵਿੱਚ ਰਹਿਣ ਵਾਲੇ ਇੱਕ ਨੌਜਵਾਨ ਨੇ, ਜਿਸ ਦੀ ਕੋਈ ਵੀ ਜ਼ਿਆਦਾ ਪਹਿਚਾਣ ਨਹੀਂ ਆ, ਚੁੱਪਚਾਪ ਆਪਣੀ ਮਿਹਨਤ ਕੀਤੀ ਆ ਔਰ ਮਿਹਨਤ ਕਰਕੇ ਵੱਡੀ ਪ੍ਰਾਪਤੀ ਜਿਹੜੀ ਆ, ਅ, ਜਿਹੜਾ ਇੱਕ ਵੱਡਾ ਟਾਰਗੇਟ ਵਾ ਉਹ ਅਚੀਵ ਕੀਤਾ ਵਾ। ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਆ ਔਰ ਇਸ ਨੌਜਵਾਨ ਦੇ ਮੂੰਹੋਂ ਹੀ ਤੁਹਾਨੂੰ ਦੱਸਦੇ ਆ ਕਿ ਕੀ ਇਹਨੇ ਮਿਹਨਤ ਕੀਤੀ ਆ ਔਰ ਕਿਵੇਂ ਦਾ ਇਹਨੂੰ ਰਿਜ਼ਲਟ ਮਿਲਿਆ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਗੁਰਸਿਮਰਨ ਸਿੰਘ ਹੈ।
ਓਕੇ, ਤਾਂ ਤੁਸੀਂ ਦੱਸੋ ਜੀ, ਰਿਜ਼ਲਟ ਬਹੁਤ ਵਧੀਆ ਆਇਆ ਵਾ, ਮੈਨੂੰ ਤਾਂ ਚਲੋ ਪਤਾ ਵਾ, ਦਰਸ਼ਕਾਂ ਨੂੰ ਦੱਸ ਦਿਓ ਕਿ ਤੁਸੀਂ ਕਿਸ ਚੀਜ਼ ਦੇ ਵਿੱਚ ਔਰ ਕਿਸ ਯੂਨੀਵਰਸਿਟੀ 'ਚ ਟੌਪ ਕੀਤਾ।
ਹਾਂਜੀ। ਮੈਂ B C A ਵਿੱਚੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚੋਂ ਫਸਟ ਮੈਰਿਟ ਪੋਜੀਸ਼ਨ ਮਿਲੀ ਮੈਨੂੰ।
ਸੋ ਅੰਮ੍ਰਿਤਸਰ ਦੀ G N D U, ਜਿਹਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਿਹਾ ਜਾਂਦਾ ਵਾ, ਉਸ ਵਿੱਚੋਂ ਇਸ ਵਿਦਿਆਰਥੀ ਨੇ ਜਿਹੜਾ ਵਾ ਟੌਪ ਕੀਤਾ ਵਾ। ਉਹਦਾ ਕਾਰਨ ਇਹ ਵੀ ਆ ਕਿ ਕਦੀ ਇਹ ਸੋਸ਼ਲ ਮੀਡੀਆ ਤੇ ਜ਼ਿਆਦਾ ਨਜ਼ਰ ਵੀ ਨਹੀਂ ਆਇਆ ਔਰ ਚੁੱਪਚਾਪ ਆਪਣੀ ਮਿਹਨਤ ਕੀਤੀ ਆ। ਅਹ ਕਿਵੇਂ ਦਾ ਤੁਹਾਡਾ ਸਟੱਡੀ ਦਾ ਐਕਸਪੀਰੀਅੰਸ ਰਿਹਾ? ਕਿਉਂਕਿ ਅਹ ਜਦੋਂ ਅਸੀਂ ਤੁਹਾਡੀ ਪ੍ਰੋਫਾਈਲ ਦੇਖੀ ਆ ਤਾਂ ਦਸਵੀਂ ਬਾਰ੍ਹਵੀਂ ਚੋਂ ਵੀ ਤੁਹਾਡੇ ਜਿਹੜੇ ਆ ਮਾਰਕਸ ਬਹੁਤ ਵਧੀਆ ਸੀਗੇ। ਸ਼ੁਰੂ ਤੋਂ ਹੀ ਪੜ੍ਹਾਈ ਦੀ ਲਗਨ ਆ ਕਿ ਜਾਂ ਕਿਤੇ ਆਫਟਰ ਪਲੱਸ ਟੂ ਤੁਸੀਂ ਸ਼ੁਰੂ ਹੋਏ ਹੋ?
ਨਹੀਂ, ਮਹਾਰਾਜ ਦੀ ਕਿਰਪਾ ਨਾਲ ਟੈਂਥ ਚੋਂ ਵੀ ਮੇਰੇ ਵਧੀਆ ਨੰਬਰ ਸੀਗੇ, ਉਦੋਂ ਵੀ ਟੀਚਰਸ ਵਧੀਆ ਮਿਲੇ।
ਕਿਸ ਸਕੂਲ ਚ ਪੜ੍ਹੇ ਉਦੋਂ?
ਇੱਥੇ ਅ, ਬੇਬੇ ਨਾਨਕੀ।
ਬੇਬੇ ਨਾਨਕੀ।
ਹਾਂਜੀ, ਬੇਬੇ ਨਾਨਕੀ।
ਓਕੇ, ਤੇ ਪਲੱਸ ਟੂ?
ਉਹ ਵੀ ਬੇਬੇ ਨਾਨਕੀ ਤੋਂ ਹੀ ਕੀਤੀ। ਹਾਂਜੀ।
ਓਕੇ, ਉਹਦੇ ਬਾਅਦ ਫਿਰ ਤੁਸੀਂ ਗਏ ਗਵਰਨਮੈਂਟ ਕਾਲਜ?
ਹਾਂਜੀ। ਹਾਂਜੀ, ਗਵਰਨਮੈਂਟ ਕਾਲਜ।
ਗਵਰਨਮੈਂਟ ਕਾਲਜ ਕਿੱਦਾਂ ਦਾ ਸਫ਼ਰ ਰਿਹਾ?
ਉੱਥੇ ਵੀ ਬਹੁਤ ਵਧੀਆ ਰਿਹਾ, ਬਹੁਤ ਸਪੋਰਟਿਵ ਟੀਚਰਸ ਮਿਲੇ, ਪ੍ਰਿੰਸੀਪਲ ਸਰ ਵੀ ਬਹੁਤ ਵਧੀਆ ਨੇ ਸਾਰੇ, ਬਹੁਤ ਵਧੀਆ ਐਕਸਪੀਰੀਅੰਸ ਰਿਹਾ।
ਜੀ। ਅੱਜ ਕੱਲ ਜਿੱਦਾਂ ਬੁਰਾਈ ਦਾ ਜ਼ਮਾਨਾ ਵਾ ਔਰ ਬੁਰੀ ਸੰਗਤ ਦੇ ਵਿੱਚ ਨੌਜਵਾਨ ਜਲਦੀ ਪੈਂਦੇ ਆ, ਜਦੋਂ ਤੁਸੀਂ ਬੇਬੇ ਨਾਨਕੀ ਤੋਂ ਪਲੱਸ ਟੂ ਕਰਕੇ ਗਏ, ਜਾਂਦਿਆਂ ਨੂੰ ਐਡਾ ਵੱਡਾ ਕਾਲਜ ਸੀਗਾ, ਤੁਹਾਨੂੰ ਨਹੀਂ ਉੱਥੇ ਕੋਈ ਬੈਡ ਐਲੀਮੈਂਟ ਟੱਕਰੇ?
ਨਹੀਂ, ਮਹਾਰਾਜ ਦੀ ਕਿਰਪਾ ਹੀ ਰਹੀ ਆ ਮੇਰੇ ਤੇ ਕਿ ਨਹੀਂ ਇੱਦਾਂ ਦਾ ਕੋਈ ਐਕਸਪੀਰੀਅੰਸ ਨਹੀਂ ਹੋਇਆ। ਬਾਕੀ ਉਹਨਾਂ ਦੀ ਕਿਰਪਾ, ਜਿਵੇਂ ਵੀ ਉਹਨੂੰ ਜਿਹਨੂੰ ਬਚਾਉਣਾ ਬਚਾ ਲੈਣਾ ਉਹਨਾਂ ਨੇ।
ਓਕੇ, ਸੋ ਇਹ ਨੌਜਵਾਨ ਅ, ਪਰਮਾਤਮਾ ਦੇ ਨਾਮ ਉੱਪਰ ਵੀ ਜਿਹੜਾ ਵਾ ਪੂਰਾ ਵਿਸ਼ਵਾਸ ਰੱਖਦਾ ਵਾ ਪੜ੍ਹਾਈ ਔਰ ਮਿਹਨਤ ਦੇ ਨਾਲ।
ਹਾਂਜੀ।
ਔਰ ਅੱਜ ਦੇ ਦੌਰ ਵਿੱਚ ਜਿਹੜਾ ਵਾ ਸੋਸ਼ਲ ਮੀਡੀਆ ਦਾ ਇਸਤੇਮਾਲ ਲੋਕ ਚੰਗਾ ਵੀ ਔਰ ਮਾੜਾ ਵੀ ਬਹੁਤ ਜ਼ਿਆਦਾ ਕਰਦੇ ਆ। ਤੁਸੀਂ ਚਲਾਉਂਦੇ ਸੋਸ਼ਲ ਮੀਡੀਆ, ਯੂਜ਼ ਕਰਦੇ ਹੋ ਫੇਸਬੁੱਕ, ਇੰਸਟਾਗ੍ਰਾਮ ਵਗੈਰਾ?
ਨਹੀਂ, ਫੇਸਬੁੱਕ ਇੰਸਟਾਗ੍ਰਾਮ ਵਗੈਰਾ ਤੇ ਨਹੀਂ, ਵੈਸੇ ਕਾਫੀ ਯੂਜ਼ ਕਰਦਾ ਔਨਲਾਈਨ ਰਿਸੋਰਸਿਸ ਵਗੈਰਾ ਤੋਂ ਸਟੱਡੀ ਵਗੈਰਾ ਲਈ, ਥੋੜ੍ਹਾ ਐਂਟਰਟੇਨਮੈਂਟ ਲਈ ਵੀ ਚਲੋ, ਹਾਂਜੀ, ਜਦੋਂ ਲੋੜ ਪਈ।
ਓਕੇ, ਪੜ੍ਹਾਈ ਦੇ ਇਲਾਵਾ ਹੋਰ ਕਿਸ ਚੀਜ਼ ਦਾ ਤੁਹਾਨੂੰ ਸ਼ੌਂਕ ਆ ਕਿ ਜਦੋਂ ਪੜ੍ਹਾਈ ਤੋਂ ਫ੍ਰੀ ਟਾਈਮ ਲੱਗਦਾ ਤਾਂ ਤੁਹਾਡਾ ਮਨ ਕਿਸ ਚੀਜ਼ ਵੱਲ ਨੂੰ ਦੌੜਦਾ ਵੀ ਹੁਣ ਮੈਂ ਆਹ ਫਲਾਣੀ ਚੀਜ਼ ਜਿਹੜੀ ਆ ਉਹਨੂੰ ਕਰ ਲਾਂ ਫਟਾਫਟ?
ਪੜ੍ਹਾਈ ਤੋਂ ਇਲਾਵਾ ਮੈਂ ਪਾਪਾ ਜਿਵੇਂ ਮੇਰੇ ਕੀਰਤਨ ਕਰਦੇ ਨੇ, ਉਹਨਾਂ ਨਾਲ ਫਿਰ ਤਬਲਾ ਵਜਾਉਣ ਵੀ ਚਲਾ ਜਾਂਦਾ ਜਦੋਂ ਫਰੀ ਹੁੰਦਾ।
ਅੱਛਾ, ਓਕੇ,
ਹਾਂਜੀ। ਅਤੇ ਉਹਨਾਂ ਨਾਲ ਚੱਲ ਜਾਂਦਾ ਜਦੋਂ ਮੈਨੂੰ ਛੁੱਟੀ ਹੁੰਦੀ, ਜਦੋਂ ਵੀ ਟਾਈਮ ਮਿਲਦਾ ਫਿਰ ਮੈਂ ਪਾਪਾ ਨਾਲ ਜਾਂਦਾ।
ਓਕੇ।
ਹਾਂਜੀ।
ਬਹੁਤ ਸਾਰੇ ਨੌਜਵਾਨ ਜਿਹੜੇ ਆ ਤੁਹਾਡੇ ਨਾਲ ਵੀ ਜਿਨ੍ਹਾਂ ਨੇ ਪਲੱਸ ਟੂ ਕੀਤੀ ਹੋਏਗੀ, ਕੈਨੇਡਾ ਚਲੇ ਗਏ, ਆਸਟ੍ਰੇਲੀਆ ਚਲੇ ਗਏ, ਬਹੁਤ ਸਾਰੇ ਕੱਚੇ ਰਹਿ ਗਏ, ਕੁਝ ਪੱਕੇ ਹੋ ਗਏ, ਕੋਈ ਤੁਹਾਡੇ ਵੀ ਦੋਸਤ ਹੈਗੇ ਜਿਹੜੇ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਕਰਨ ਗਏ ਆ?
ਹਾਂਜੀ, ਕਾਫੀ ਫਰੈਂਡਸ ਮੇਰੇ ਵੀ ਸੀਗੇ, ਆਲਮੋਸਟ ਸਾਰੇ ਹੀ ਜ਼ਿਆਦਾ ਫੋਰਨ ਹੀ ਸਟੱਡੀ ਕਰਨ ਗਏ। ਹਾਂਜੀ।
ਤੇ ਕਦੀ ਤੁਹਾਡਾ ਆਪਣੇ ਮਨ 'ਚ ਵਿਚਾਰ ਆਇਆ ਹੋਵੇ ਵੀ ਕਾਸ਼ ਕਿਤੇ ਮੈਂ ਵੀ ਬਾਹਰ ਪੜ੍ਹਨ ਜਾਵਾਂ, ਜਾਂ ਇੱਥੇ ਸੈਟੀਸਫਾਈਡ ਸੀਗੇ ਤੁਸੀਂ?
ਨਹੀਂ, ਪਹਿਲੇ ਸੀਗਾ ਤੇ ਬਾਅਦ 'ਚ ਚਲੋ ਇੱਥੇ ਵੀ ਜੇ ਤੇ ਮਹਾਰਾਜ ਨੇ ਇੱਥੇ ਵੀ ਸੈਟਿਸਫੈਕਸ਼ਨ ਮੈਨੂੰ ਦਿੱਤੀ। ਹਾਂਜੀ।
ਤੇ ਬਾਹਰ ਜਿਹੜੇ ਤੁਹਾਡੇ ਦੋਸਤ ਆ, ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਤੁਹਾਡਾ ਰਿਜ਼ਲਟ ਤੁਸੀਂ G N D U ਦੇ ਵਿੱਚ ਟੌਪ ਕੀਤਾ ਵਾ, ਉਹਨਾਂ ਦੀ ਫੋਨ ਕਾਲ ਆਈਆਂ ਜਾਂ ਵਧਾਈ ਦੇ ਕੋਈ ਸੰਦੇਸ਼ ਆਏ?
ਜਿਹੜੇ ਮੇਰੇ ਇੱਥੇ ਹੁਣ ਸੀਗੇ ਰੀਸੈਂਟ ਫਰੈਂਡਸ, ਉਹਨਾਂ ਨਾਲ ਮੇਰੀ ਗੱਲ, ਉਹਨਾਂ ਨਾਲ ਮੈਂ ਜ਼ਿਆਦਾ ਟੱਚ 'ਚ ਨਹੀਂ ਹੈਗਾ ਜਿਹੜੇ ਮੇਰੇ ਫੋਰਨ ਨੇ।
ਓਕੇ।
ਹਾਂਜੀ।
ਸੋ ਅੱਗੇ ਕੀ ਇਰਾਦਾ ਵਾ ਤੁਹਾਡਾ ਹੁਣ, ਜਿੱਦਾਂ ਅੱਗੇ ਪੜ੍ਹਾਈ ਜਿਹੜੀ ਹੈ ਉਹ ਕੀ ਕਰਨਾ ਚਾਹੁੰਦੇ ਹੋ?
ਮੇਰਾ ਅੱਗੇ ਐਮ ਸੀ ਏ ਦਾ ਪਲਾਨ ਹੈਗਾ ਜੀ ਐਨ ਡੀ ਤੋਂ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ।
ਓਕੇ।
ਹਾਂਜੀ।
ਤੇ ਐਮ ਸੀ ਏ ਦੇ ਬਾਅਦ ਜਿਹੜਾ ਵਾ ਇੱਕ ਹਰ ਇੱਕ ਬੰਦੇ ਨੇ ਇੱਕ ਆਪਣਾ ਫਾਈਨਲ ਇੱਕ ਗੋਲ ਅਚੀਵ ਕਰਨ ਦੀ ਸੋਚੀ ਹੁੰਦੀ ਆ ਕਿ ਮੈਂ ਆਹ ਬਣਨਾ ਵਾ ਜਾਂ ਮੈਂ ਇਸ ਚੀਜ਼ ਦੇ ਉੱਤੇ ਪਹੁੰਚਣਾ ਵਾ। ਤੁਸੀਂ ਵੱਡੇ ਹੋ ਕੇ ਜਿਹੜਾ ਵਾ ਸਟੱਡੀ ਕੰਪਲੀਟ ਕਰਕੇ ਕੀ ਬਣਨਾ ਚਾਹੁੰਦੇ ਹੋ?
ਮੇਰਾ I T sector 'ਚ ਜਾਣ ਦਾ ਹੀ ਮਨ ਹੈਗਾ ਹਾਲੇ ਫਿਲਹਾਲ ਤੇ, ਬਾਕੀ ਜਿਵੇਂ ਵੀ ਮਹਾਰਾਜ ਨੇ ਦੱਸਣਗੇ ਐਮ ਸੀ ਏ 'ਚ ਜਿਵੇਂ ਮੇਰਾ ਮਨ ਬਣੇਗਾ ਕਿਤੇ ਫਿਰ ਉਸ ਅਕੋਰਡਿੰਗ।
ਸੋ ਹੱਲੇ ਐਮ ਸੀ ਏ ਆ, ਕਿਉਂਕਿ ਜਿਹਨੂੰ ਪੰਜਾਬੀ ਵਿੱਚ ਕਹਿ ਦਈਏ ਕਿ ਨੌਜਵਾਨ ਮੁੰਡਾ ਆਪਣੇ ਪੂਰੇ ਪੱਤੇ ਨਹੀਂ ਖੋਲ੍ਹਣਾ ਚਾਹ ਰਿਹਾ, ਸੋਸ਼ਲ ਮੀਡੀਆ ਤੇ ਦੱਸਣਾ ਨਹੀਂ ਚਾਹ ਰਿਹਾ ਕਿ ਉਹ ਕੀ ਬਣਨਾ ਚਾਹੁੰਦਾ ਵਾ। ਉਸ ਨੂੰ ਖੁਦ ਨੂੰ ਪਤਾ ਵਾ ਜਾਂ ਉਹਦੇ ਮਨ ਨੂੰ ਪਤਾ ਵਾ। ਤਾਂ ਬੜੇ ਮਤਲਬ ਵਧੀਆ ਤਰੀਕੇ ਦੇ ਨਾਲ ਨੌਜਵਾਨ ਨੇ ਕਿਹਾ ਕਿ ਜਿਵੇਂ ਪ੍ਰਮਾਤਮਾ ਚਾਹੇਗਾ, ਪ੍ਰਮਾਤਮਾ ਦੇ ਉੱਪਰ ਵੀ ਵਿਸ਼ਵਾਸ ਆ। ਔਰ ਗੱਲਬਾਤ ਦੇ ਵਿੱਚ ਜਿਹੜਾ ਵਾ ਸਭ ਤੋਂ ਵੱਡੀ ਗੱਲ ਇਹ ਆ ਕਿ ਅੱਜ ਕੱਲ੍ਹ ਦੇ ਨੌਜਵਾਨਾਂ ਨਾਲੋਂ ਇਹ ਹਟ ਕੇ ਨੌਜਵਾਨ ਨਜ਼ਰ ਆਇਆ ਵਾ, ਜ਼ਿਆਦਾ ਮਤਲਬ ਕਿ ਉਛਲਣ ਵਾਲਾ ਜਿਹੜਾ ਕੰਮ ਵਾ ਉਹ ਇਸ ਨੌਜਵਾਨ ਦੇ ਵਿੱਚ ਨਹੀਂ ਹੈਗਾ। ਹੁਣ ਅਸੀਂ ਉਸ ਪਿਤਾ ਦੇ ਨਾਲ ਗੱਲ ਕਰਨ ਜਾ ਰਹੇ ਹਾਂ ਜਿਨੇ ਬੜੀ ਮਿਹਨਤ ਦੇ ਨਾਲ ਜਿਹੜਾ ਵਾ ਦਿਨ ਰਾਤ ਇੱਕ ਮਿਹਨਤ ਕਰਕੇ ਲੋਕਾਂ ਦੀਆਂ ਗੁੱਟ ਦੀਆਂ ਘੜੀਆਂ ਜਿਹੜੀਆਂ ਖਰਾਬ ਹੋਈਆਂ, ਘੜੀਆਂ ਚਲਾ ਕੇ ਨਾਲ ਨਾਲ ਆਪਣੇ ਬੱਚੇ ਦੀ ਪੜ੍ਹਾਈ ਵੀ ਚਲਾਈ ਆ। ਇਸ ਬੱਚੇ ਦੇ ਪਿਤਾ ਸਾਡੇ ਨਾਲ ਗੱਲਬਾਤ ਲਈ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਦੱਸਿਓ ਤੁਹਾਡਾ ਕੀ ਨਾਮ ਆ?
ਹਰਜੀਤ ਸਿੰਘ।
ਹਰਜੀਤ ਸਿੰਘ।
ਹਾਂਜੀ।
ਤੁਸੀਂ ਸ਼ੁਰੂ ਤੋਂ ਹੀ ਧਾਰੀਵਾਲ ਰਹਿੰਦੇ ਹੋ ਜਾਂ ਤੁਹਾਡਾ ਆਸ-ਪਾਸ ਕੋਈ ਨਜ਼ਦੀਕ ਪਿੰਡ ਆ?
ਸਾਡਾ ਪਿੰਡ ਜੇ ਉਗੜੂ ਖੇੜਾ, ਇੱਥੋਂ ਕੋਈ ਪੰਦਰਾਂ ਕੁ ਕਿਲੋਮੀਟਰ ਕਲਾਨੌਰ ਵਾਲੀ ਸਾਈਡ ਵੱਲ।
ਉਗੜੂ ਖੇੜੇ ਦੇ ਤੇ ਕਾਫੀ ਮਸ਼ਹੂਰ ਨੇ ਮਾਸਟਰ ਜਗਮੋਹਨ ਮੱਲੀ ਹੋਣੀ, ਜਿਹੜੇ ਕੈਨੇਡਾ ਦੇ ਵਿੱਚ ਬੜੇ ਵੱਡੇ ਕਾਰੋਬਾਰੀ ਆ। ਤੇ ਤੁਹਾਡੇ ਮਨ 'ਚ ਨਹੀਂ ਆਇਆ ਜਦੋਂ ਲੋਕਾਂ ਨੂੰ ਜਾਂ ਲੋਕਾਂ ਦੇ ਨਿਆਣਿਆਂ ਨੂੰ ਤੁਸੀਂ ਕੈਨੇਡਾ ਜਾਂਦੇ ਦੇਖਿਆ ਵੀ ਮੇਰਾ ਵੀ ਪੁੱਤ ਬਾਹਰ ਜਾਏ ਤੇ ਪੜ੍ਹਾਈ ਕਰੇ, ਕੋਈ ਇਦਾਂ ਦਾ ਮਨ 'ਚ ਨਹੀਂ ਆਇਆ?
ਨਹੀਂ, ਕੋਈ ਨਹੀਂ ਆਇਆ। ਸਾਨੂੰ ਇਹ ਸੀ ਵੀ ਜਿਵੇਂ ਗੁਰੂ ਨੂੰ ਮਨਜ਼ੂਰ ਆ, ਜਿਵੇਂ ਮਹਾਰਾਜ ਨੂੰ ਮਨਜ਼ੂਰ ਆ, ਉਦਾਂ ਹੀ ਸਾਨੂੰ ਠੀਕ ਆ।
ਤੇ ਤੁਸੀਂ ਬਾਈ ਪ੍ਰੋਫੈਸ਼ਨ ਜਿਹੜਾ ਤੁਹਾਡਾ ਵਿਵਸਾਏ ਹੈਗਾ ਵਾ, ਕਿਉਂਕਿ ਅੱਜ ਕੱਲ੍ਹ ਜਦੋਂ ਦਾ ਮੋਬਾਈਲ ਦਾ ਟੈਕਨੋਲੋਜੀ ਦਾ ਯੁੱਗ ਆਇਆ ਵਾ, ਹੌਲੀ ਹੌਲੀ ਜਿਹੜਾ ਵਾ ਘੜੀਆਂ ਦਾ ਟ੍ਰੈਂਡ ਜਿਹੜਾ ਵਾ ਉਹ ਘਟ ਗਿਆ। ਜਿੱਦਾਂ ਤੁਹਾਡੇ ਵੀ ਗੁੱਟ ਤੇ ਘੜੀ ਨਹੀਂ ਨਜ਼ਰ ਆ ਰਹੀ, ਮੇਰਾ ਵੀ ਗੁੱਟ ਖਾਲੀ ਆ। ਅੱਛਾ, ਤੁਸੀਂ ਬੰਨੀ ਹੋਈ ਆ, ਚਲੋ ਪੁਰਾਣਾ ਸ਼ੌਂਕ ਆ।
ਹੂੰ ਹੂੰ ਹਾਂਜੀ।
ਤਾਂ ਉਸ ਦੇ ਇਲਾਵਾ ਹੋਰ ਕੀ ਕਰਦੇ ਹੋ ਜੀ?
ਕੀਰਤਨ ਕਰੀਦਾ ਜੇ, ਮਹਾਰਾਜ ਜੀ ਦੇ ਨੌਸ਼ਹਿਰਾ ਸਾਹਿਬ ਉੱਥੇ ਉਹਨਾਂ ਨੇ ਡਿਊਟੀ ਲਾਈ ਸੀ ਤੇ ਉੱਥੇ ਕੀਰਤਨ ਤੇ ਰੋਜ਼ਾਨਾ ਰੋਜ਼ ਜਾਂਦੇ ਜੀ।
ਜੀ, ਇਹ ਮੰਨਦੇ ਜੇ ਕਿ ਜਿਹੜਾ ਉੱਥੇ ਸੱਚੇ ਮਨ ਤੁਸੀਂ ਜਿਹੜਾ ਵਾ, ਕਿਉਂਕਿ ਲੋਕਲ ਧਾਰੀਵਾਲ ਰਹਿਣ ਕਰਕੇ ਮੈਂ ਪਰਸਨਲ ਵੀ ਤੁਹਾਨੂੰ ਜਾਣਦਾ ਵਾਂ, ਜਿਹੜਾ ਇੱਕ ਨੇਕ ਨੀਅਤ ਦੇ ਨਾਲ ਤੁਸੀਂ ਗੁਰੂ ਦੇ ਘਰ ਹਾਜ਼ਰੀ ਭਰੀ ਹੈ, ਕੁਝ ਉਹਦਾ ਵੀ ਰਿਜ਼ਲਟ ਵਾ ਵੀ ਔਲਾਦ ਚੰਗੀ ਨਿਕਲੀ ਹੈ?
ਸਾਰਾ ਹੈ ਹੀ ਇਸ ਚੀਜ਼ ਦਾ ਹੀ ਸਿਹਰਾ ਜੀ, ਜੋ ਗੁਰੂ ਦੀ ਕਿਰਪਾ ਹੈ ਨਾ, ਜਿਹਨੂੰ ਜਿਹਦੇ ਤੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਉਹ ਉੱਥੇ ਅਗਾੜੀ ਕੁਝ ਵੀ ਕਹਿਣਾ ਜਿਹੜਾ ਉਹ ਮਤਲਬ ਠੀਕ ਨਹੀਂ।
ਓਕੇ, ਤੁਹਾਡੇ ਕਿੰਨੇ ਬੱਚੇ, ਅਹ, ਇਹ ਬੇਟੇ ਦੇ ਇਲਾਵਾ ਹੋਰ ਕਿੰਨੇ ਬੱਚੇ ਸੀਗੇ ਤੁਹਾਡੇ ਪਰਿਵਾਰ ਵਿੱਚ?
ਸਾਡੇ ਚਾਰ ਬੇਟੀਆਂ ਨੇ ਤੇ ਇਹ ਬੇਟਾ ਇਹ ਸਭ ਤੋਂ ਛੋਟਾ ਹੈ।
ਓਕੇ, ਠੀਕ ਹੈ ਜੀ।
ਹਾਂਜੀ,
ਤੇ ਮੈਨੂੰ ਇਹ ਦੱਸੋ ਕਿ ਜਦੋਂ ਅੱਜ ਦਾ ਯੁੱਗ ਜਿਹੜਾ ਵਾ ਪੜ੍ਹਾਈ ਦਾ ਯੁੱਗ ਔਰ ਪੜ੍ਹਾਈ ਦੇ ਨਾਲ ਨਾਲ ਮਹਿੰਗਾਈ ਦਾ ਯੁੱਗ ਵੀ ਆ, ਬਹੁਤ ਜ਼ਿਆਦਾ ਮਹਿੰਗਾਈ ਹੋ ਚੁੱਕੀ ਦੀ ਆ, ਤੁਹਾਨੂੰ ਇਹਨੂੰ ਪੜ੍ਹਾਉਣ ਦੇ ਵਿੱਚ ਕਿ- ਕਿਤੇ ਕੋਈ ਆਰਥਿਕ ਤੰਗੀ ਆਈ ਹੋਵੇ?
ਵੇਖੋ, ਜਿਨ੍ਹਾਂ ਦੇ ਗੁਰੂ ਸਮਰੱਥ ਹੁੰਦੇ ਉਹਨਾਂ ਨੂੰ ਨਹੀਂ ਉਹ ਇਦਾਂ ਦੀ ਤੰਗੀ ਆਉਣ ਦਿੰਦੇ। ਜਿੱਥੇ ਕਿਤੇ ਵੀ ਕੋਈ ਇਦਾਂ ਦੀ ਗੱਲ ਹੁੰਦੀ ਆ, ਉਹ ਆਪ ਕਿਰਪਾ ਕਰਕੇ ਉਹ ਪੂਰੀ ਕਰਦੇ ਨੇ ਸਾਨੂੰ ਇਹ।
ਸੋ ਬਹੁਤ ਵੱਡੀ ਗੱਲ ਆ ਕਿ ਆਰਥਿਕ ਤੰਗੀ ਵੀ ਪ੍ਰਮਾਤਮਾ ਨੇ ਨਹੀਂ ਆਉਣ ਦਿੱਤੀ। ਪਿਓ ਪੁੱਤ ਦੀ ਗੱਲਬਾਤ ਤੋਂ ਇੱਕ ਚੀਜ਼ ਤਾਂ ਬੜੀ ਸਾਫ਼ ਕਲੀਅਰ ਵਾ ਵੀ ਰੱਬ ਦੇ ਨਾਂ ਉੱਪਰ ਜਿਹੜਾ ਵਾ ਇਹਨਾਂ ਨੂੰ ਇੱਕ ਵੱਡਾ ਵਿਸ਼ਵਾਸ ਵਾ, ਔਰ ਭਾਵੇਂ ਇਹਨਾਂ ਨੇ ਆਪੋ ਆਪਣੀ ਥਾਂ ਮਿਹਨਤ ਕੀਤੀ ਆ, ਪਿਤਾ ਨੇ ਆਪਣੀ ਮਿਹਨਤ ਕਰਕੇ ਰੋਲ ਨਿਭਾਇਆ ਵਾ, ਪੁੱਤਰ ਨੇ ਅੱਗੋਂ ਆਪਣੀ ਮਿਹਨਤ ਕਰਕੇ ਚੰਗਾ ਰਿਜ਼ਲਟ ਲਿਆ ਵਾ, ਲੇਕਿਨ ਦੋਨੋਂ ਜਣੇ ਵਾਰੋ ਵਾਰੀ ਜਿਹੜਾ ਵਾ ਆਪਣੀ ਜਿੱਤ ਦਾ ਜਿਹੜਾ ਸਾਰਾ ਕ੍ਰੈਡਿਟ ਵਾ ਉਹ ਉਸ ਵਾਹਿਗੁਰੂ ਨੂੰ, ਉਸ ਪ੍ਰਮਾਤਮਾ ਨੂੰ, ਉਸ ਅਹ, ਨੌਸ਼ਹਿਰੇ ਵਾਲੇ ਜਿਹੜੇ ਆ ਕਿਲੇ ਵਾਲੇ ਮਹਾਰਾਜ ਨੇ ਜਿਹੜੇ ਅਹ, ਉਹਨਾਂ ਨੂੰ ਦੇ ਰਿਹਾ। ਬੜੀ ਵੱਡੀ ਗੱਲ ਵਾ ਵੀ ਇਹਨਾਂ ਦੇ ਵਿੱਚ ਮੈਂ ਵਾਲੀ ਗੱਲ ਨਹੀਂ ਆ। ਅਹ, ਇਸ ਤੋਂ ਵੱਡੇ ਸਿਸਟਰ ਨੇ ਇਹਨਾਂ ਦੇ ਜਿਹੜੇ ਕਿ ਖੁਦ ਟੀਚਰ ਨੇ ਔਰ ਅਹ, ਗੁਰੂ ਤੇਗ ਬਹਾਦਰ ਸਕੂਲ ਦੇ ਵਿੱਚ ਟੀਚ ਕਰਦੇ ਆ। ਅਹ, ਇੱਕ ਸਵਾਲ ਦੇ ਬਾਅਦ ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਆ। ਅਹ, ਮੈਨੂੰ ਇਹ ਦੱਸੋ ਕਿ ਅੱਜ ਕੱਲ ਨਸ਼ੇ ਦਾ ਬਹੁਤ ਜ਼ਿਆਦਾ ਰੁਝਾਨ ਬਣਿਆ ਹੋਇਆ ਵਾ, ਤਾਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਨਸ਼ੇ 'ਚ ਪਏ ਹੋਏ ਆ?
ਇਹੀ ਹੈ ਕਿ ਜਿੱਥੋਂ ਤੱਕ ਹੋ ਸਕਦਾ ਆਪਣੀ ਸੰਗਤ ਠੀਕ ਰੱਖਣ ਅਤੇ ਬਚਣ ਦੀ ਕੋਸ਼ਿਸ਼ ਕਰਨ, ਬਾਕੀ ਮਹਾਰਾਜ ਨਾਲ ਜੁੜਨ ਤਾਂ ਕਿ ਉਹ ਬਚੇ ਰਹਿਣ ਉਸ ਨਸ਼ੇ ਤੋਂ।
ਜੀ। ਸੋ ਇਸ ਨੌਜਵਾਨ ਵੀਰ ਦੇ ਜਿਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ, ਜਿਹਦੇ ਵਿੱਚ ਅਨੇਕਾਂ ਕਾਲਜ ਔਰ ਹਜ਼ਾਰਾਂ ਦੀ ਗਿਣਤੀ 'ਚ ਵਿਦਿਆਰਥੀ ਆਉਂਦੇ ਆ, ਟੌਪ ਕੀਤਾ ਵਾ, ਇਹਨਾਂ ਤੋਂ ਵੱਡੇ ਪਰਿਵਾਰ ਦੇ ਵਿੱਚ ਸਿਸਟਰ ਨੇ। ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਗੁਰਲੀਨ ਕੌਰ ਹੈ।
ਤੁਸੀਂ ਕੀ ਕਰਦੇ ਹੋ? ਤੁਹਾਡੀ ਐਜੂਕੇਸ਼ਨ ਕੀ ਹੈ ਜੀ?
ਮੈਂ ਬੀਐਸਸੀ ਮੈਡੀਕਲ ਕੀਤੀ ਹੋਈ ਹੈ।
ਬੀਐਸਸੀ ਮੈਡੀਕਲ। ਫਿਲਹਾਲ ਹੁਣ ਤੁਸੀਂ ਕੀ ਕਰ ਰਹੇ ਹੋ?
ਮੈਂ ਟੀਚ ਕਰਦੀ ਹਾਂ ਜੀਟੀਬੀਆਈ ਸਕੂਲ ਦੇ ਵਿੱਚ।
ਓਕੇ, ਕਿੰਨੇ ਸਮੇਂ ਤੋਂ ਤੁਸੀਂ ਉੱਥੇ ਪੜ੍ਹਾ ਰਹੇ ਬੱਚਿਆਂ ਨੂੰ?
ਅਬਾਊਟ ਫੋਰ ਇਅਰਸ ਹੋ ਗਏ ਹੈ ਪੜ੍ਹਾਉਂਦੇ ਹੋਏ।
ਓਕੇ, ਤੇ ਤੁਹਾਡੇ ਛੋਟੇ ਭਰਾ ਨੇ ਜਿਹੜਾ ਵਾ ਯੂਨੀਵਰਸਿਟੀ ਦੇ ਵਿੱਚ ਟੌਪ ਕੀਤਾ ਵਾ, ਬੜੀ ਚਰਚਾ ਹੋ ਰਹੀ ਆ, ਕਿਵੇਂ ਦਾ ਮਹਿਸੂਸ ਤੁਹਾਨੂੰ ਲੱਗਾ ਜਦੋਂ ਰਿਜ਼ਲਟ ਪਹਿਲੀ ਵਾਰੀ ਤੁਹਾਡੇ ਕੰਨੀ ਪਿਆ ਵੀ ਤੁਹਾਡਾ ਭਰਾ ਜੀਐਨਡੀਯੂ ਦੇ ਵਿੱਚ ਟੌਪ 'ਚ ਆਇਆ ਵਾ?
ਕਾਫੀ ਵਧੀਆ ਲੱਗਾ, ਹਾਰਡ ਵਰਕ ਤਾਂ ਕਰਦਾ ਸੀਗਾ, ਬਟ ਜਦੋਂ ਰਿਜ਼ਲਟ ਦੇਖਿਆ ਕਿ ਬਹੁਤ ਵਧੀਆ ਹੈ, then ਕਾਫੀ ਖੁਸ਼ੀ ਹੋਈ।
ਓਕੇ, ਤੇ ਪੜ੍ਹਾਈ ਦੇ ਵਿੱਚ ਜਿਹੜਾ ਵਾ ਅਹ, ਕਦੀ ਤੁਹਾਡੀ ਹੈਲਪ ਜਾਂ ਤੁਸੀਂ ਇਹਦੀ ਹੈਲਪ ਬੱਚੇ ਦੀ ਕੀਤੀ ਹੋਏ, ਆਪਣੇ ਭਰਾ ਦੀ?
ਜਿੰਨੀ ਕੁ ਗਾਈਡੈਂਸ ਮੈਂ ਪ੍ਰੋਵਾਈਡ ਕਰ ਸਕਦੀ ਸੀਗੀ, ਲਾਈਕ ਪੇਪਰ ਅਟੈਂਪਟੇਸ਼ਨ ਕਿੱਦਾਂ ਕਰਨੀ ਹੈ, ਜਿੰਨਾ ਕੁ ਮੈਂ ਹੈਲਪ ਕਰ ਸਕਦੀ ਸੀ, ਸਪੋਰਟ ਕਰ ਸਕਦੀ ਸੀਗੀ, ਮੈਂ ਕਰਦੀ ਰਹੀ ਹਾਂ।
ਜੀ, ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਅ, ਵੱਖ-ਵੱਖ ਮੀਡੀਆ ਅਦਾਰੇ ਜਿਹੜੇ ਆ ਤੁਹਾਡੇ ਘਰ ਆਏ ਹੋਏ ਆ, ਤੁਹਾਡੀ ਇੰਟਰਵਿਊ, ਤੁਹਾਡੇ ਬ੍ਰਦਰ ਦੀ, ਤੁਹਾਡੇ ਪਿਤਾ ਜੀ ਦੀ ਜਿਹੜੀ ਇੰਟਰਵਿਊ ਲਈ ਜਾ ਰਹੀ ਹੈ, ਖੁਸ਼ੀ ਕਿੰਨੀ ਕੁ ਮਹਿਸੂਸ ਕਰ ਰਹੇ ਹੋ?
ਅ, ਇਹ ਇੱਕ ਹਿਸਾਬ ਨਾਲ ਮੇਰਾ ਡ੍ਰੀਮ ਸੀਗਾ ਕਿ ਅ, ਮੇਰਾ ਬ੍ਰਦਰ ਟੌਪ ਕਰੇ ਔਰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਇਹ ਡ੍ਰੀਮ ਪੂਰਾ ਹੋ ਚੁੱਕਿਆ ਹੈ।
ਅਕਸਰ ਵੇਖਣ ਵਿੱਚ ਆਉਂਦਾ ਵਾ, ਸਾਡਾ ਪੰਜਾਬੀਆਂ ਦਾ ਕਲਚਰ ਵਾ ਕਿ ਭੈਣ ਭਰਾ ਘਰ ਦੇ ਵਿੱਚ ਜਿਹੜਾ ਵਾ, ਬਾਹਰ ਭਾਵੇਂ ਜਿੱਦਾਂ ਮਰਜ਼ੀ ਰਹਿਣ, ਘਰ ਵਿੱਚ ਭੈਣ ਭਰਾਵਾਂ ਦੀ ਲੜਾਈ ਵੀ ਬੜੀ ਹੁੰਦੀ ਆ। ਕਦੀ ਤੁਸੀਂ ਵੀ ਆਪਣੇ ਭਰਾ ਨਾਲ ਲੜਦੇ ਹੋ ਜਾਂ ਕਿਵੇਂ ਦੇ ਆ ਤੁਹਾਡੇ ਆਪਸ 'ਚ ਦੋਨਾਂ ਦੇ ਰਿਲੇਸ਼ਨ?
ਦੇਖੋ, ਮੈਂ ਝੂਠ ਨਹੀਂ ਬੋਲਾਂਗੀ, ਹਿਊਮਨ ਨੇਚਰ ਹੈ ਕਿ ਅ, ਭਰਾ ਤੇ ਭੈਣ ਦੀ ਲੜਾਈ ਕਦੀ ਕਦਾਈ ਹੋ ਜਾਂਦੀ ਹੈ।
ਕਦੀ-ਕਦਾਈ ਹੋ ਜਾਂਦੀ ਹੈ।
ਹਾਂਜੀ।
ਚਲੋ, ਸੋ ਬਹੁਤ ਖੁਸ਼ੀ ਦੀ ਗੱਲ ਵਾ ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਪਰਿਵਾਰ ਸੱਚ ਬੋਲਦਾ ਵਾ ਔਰ ਪ੍ਰਮਾਤਮਾ ਦੇ ਨਾਮ ਉੱਪਰ ਵਿਸ਼ਵਾਸ ਰੱਖਦਾ ਵਾ। ਇਹ ਨੌਜਵਾਨ ਜਿਨਨੇ ਆਪਣੇ ਮਾਤਾ-ਪਿਤਾ ਦੇ ਇਲਾਵਾ ਸਾਡੇ ਸ਼ਹਿਰ ਧਾਰੀਵਾਲ ਦਾ ਨਾਮ ਰੋਸ਼ਨ ਕੀਤਾ ਵਾ ਔਰ ਸ਼ਹਿਰ ਧਾਰੀਵਾਲ ਦੇ ਢਿੱਲੋਂ ਹਸਪੀਟਲ ਰੋਡ ਦੇ ਸਾਹਮਣੇ ਜਿਹੜੀ ਕਲੋਨੀ ਹੈ, ਉਸ ਕਲੋਨੀ ਦੇ ਵਿੱਚ ਰਹਿ ਕੇ ਅ, ਬੜੇ ਵਧੀਆ ਤਰੀਕੇ ਦੇ ਨਾਲ ਇਸ ਨੌਜਵਾਨ ਨੇ ਪੜ੍ਹਾਈ ਕਰਕੇ G N D U ਦੇ ਵਿੱਚ ਟੌਪ ਕੀਤਾ। ਉਮੀਦ ਆ ਕਿ ਅੱਗੇ ਜਿਹੜਾ ਅਗਲੀ ਪੜ੍ਹਾਈ ਆ, ਉਸ ਦੇ ਵਿੱਚ ਵੀ ਜਿਹੜਾ ਵਾ ਗੁਰੂ ਮਹਾਰਾਜ ਇਸ ਦੇ ਸਹਾਈ ਹੋਣਗੇ ਔਰ ਵਧੀਆ ਮਿਹਨਤ ਕਰਕੇ ਚੰਗਾ ਮੁਕਾਮ ਇਹ ਹਾਸਲ ਕਰੇਗਾ। ਸੀਨੀਅਰ ਜਰਨਲਿਸਟ ਰੋਹਿਤ ਗੁਪਤਾ ਦੇ ਨਾਲ ਮੈਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਧੰਨਵਾਦ।